ਤੁਸੀਂ ਦੇਖ ਰਹੇ ਹੋ Live Bharat. ਸੋ ਇਸ ਵਕਤ ਦੀ ਜਿਹੜੀ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਏਅਰਪੋਰਟ ਤੋਂ ਹੈ, ਜਿੱਥੇ ਕਿ ਜਿਹੜਾ ਜਹਾਜ਼ ਹੈ C17 America ਦਾ ਜਿਹੜਾ ਮਿਲਟਰੀ ਜਹਾਜ਼ ਹੈ ਉਹ ਲੈਂਡ ਹੋ ਚੁੱਕਿਆ। ਤਸਵੀਰਾਂ ਤੁਸੀਂ ਏਅਰਪੋਰਟ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਇਸ ਵਕਤ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ, ਮਿਲਟਰੀ ਤੱਕ ਪਹੁੰਚੀ ਹੈ, ਵੱਖ-ਵੱਖ ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਉੱਤੇ ਪੁਲਿਸ ਪਹੁੰਚੀ ਹੈ। ਦੱਸ ਦਈਏ ਕਿ ਅਮਰੀਕਾ ਸਰਕਾਰ ਦਾ ਜਿਹੜਾ ਵੱਡਾ ਐਕਸ਼ਨ ਹੋਇਆ ਡੋਨਲਡ ਟਰੰਪ ਦਾ, ਜਿਹੜੇ ਵਿਅਕਤੀ ਸੀਗੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀਗੇ ਪ੍ਰਵਾਸੀ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। 18,000 ਜਿਹੜੇ ਵਿਅਕਤੀ ਨੇ ਉੱਥੇ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 1700 ਜਿਹੜੇ ਵਿਅਕਤੀਆਂ ਨੂੰ ਡਿਪੋਰਟ ਕੀਤਾ ਜਾਣਾ ਤੇ ਅੱਜ ਜਿਹੜਾ ਪਹਿਲਾ ਬੈਚ ਹੈ ਸੋ 104 ਜਿਹੜੇ ਅੰਮ੍ਰਿਤਸਰ ਦੇ ਰਾਜਾ ਸਾਂਸੀ ਏਅਰਪੋਰਟ ਜਿਹੜਾ ਪਹੁੰਚ ਚੁੱਕਿਆ ਹੈ। ਨਾਲ ਨਾਲ ਤੁਹਾਨੂੰ ਜਹਾਜ਼ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਸੋ ਜਿਹੜੇ ਨੌਜਵਾਨ ਨੇ ਜਿਹੜੇ ਡੰਕੀ ਲਗਾ ਕੇ ਜਾਂਦੇ ਨੇ, ਗੈਰ ਕਾਨੂੰਨੀ ਢੰਗ ਨਾਲ ਉੱਥੇ ਰਹਿੰਦੇ ਨੇ, ਕਿਉਂਕਿ ਜ਼ਿਆਦਾਤਰ ਜਿਹੜੇ ਉੱਥੇ US ਦੇ ਰੂਲ ਨੇ ਉਹ ਬੜੇ ਸਖਤ ਚੱਲਦੇ ਨੇ PR ਨੂੰ ਲੈ ਕੇ, ਸਿਟੀਜ਼ਨਸ਼ਿਪ ਨੂੰ ਲੈ ਕੇ। ਉੱਥੇ ਤੁਹਾਨੂੰ ਇਨਵੈਸਟਮੈਂਟ ਕਰਨੀ ਪੈਂਦੀ ਹੈ ਮਿਲੀਅਨ ਡਾਲਰਾਂ ਦੇ ਹਿਸਾਬ ਨਾਲ, ਜਾਂ ਤੁਹਾਨੂੰ ਉੱਥੇ ਬੜੇ ਲੰਬੇ ਸਮੇਂ ਲਈ ਰਹਿਣਾ ਪੈਂਦਾ। ਸੋ ਤਸਵੀਰਾਂ ਜਿਹੜੀਆਂ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਉਸ ਏਅਰਪੋਰਟ ਦੀਆਂ। ਸੋ ਉਹ ਰਸਤੇ ਤੋਂ ਜਿਹੜਾ ਉਹਨਾਂ ਨੂੰ ਲੈ ਕੇ ਆਇਆ ਜਾਣਾ। ਸੋ ਬਿਲਕੁਲ ਉੱਥੇ ਜਿਹੜੀ ਪਹਿਲਾਂ ਡਾਕੂਮੈਂਟੇਸ਼ਨ ਹੋਣੀ ਸੀਗੀ, ਜਾਂਚ ਹੋਣੀ ਹੈ, ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ, ਕਿਉਂਕਿ ਜਿਹੜਾ ਮੁੱਦਾ ਇੰਟਰਨੈਸ਼ਨਲ ਬਣ ਚੁੱਕਿਆ, ਕਿਉਂਕਿ ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਨੇ ਇਸ ਵਕਤ ਕਿ ਕਿਸ ਤਰੀਕੇ ਨਾਲ ਨੌਜਵਾਨ ਗਏ ਨੇ, ਉਹਨਾਂ ਦੀ ਜਾਂਚ ਵੀ ਹੋਣੀ ਹੈ। ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਪੰਜਾਬ ਪੁਲਿਸ ਵੱਲੋਂ, ਕਿਉਂਕਿ ਕਿਸ ਤਰੀਕੇ ਨਾਲ ਉਹ ਗਏ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਕੀ ਰਿਕਾਰਡ ਬੋਲ ਰਿਹਾ, ਕਿਸ ਤਰੀਕੇ ਦੀ ਐਕਟੀਵਿਟੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਸੀਗੀਆਂ US ਦੇ ਵਿੱਚ ਜਾਣ ਤੋਂ ਪਹਿਲਾਂ। ਸੋ USA ਜਾਣ ਤੋਂ ਪਹਿਲਾਂ ਕੀ ਕੁਝ ਉਹਨਾਂ ਨੇ ਕੀਤਾ, ਉਸ ਦੀ ਵੀ ਜਾਂਚ ਹੋਏਗੀ, ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਪੰਜਾਬ ਪੁਲਿਸ ਵੱਲੋਂ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੀ ਤੁਹਾਨੂੰ ਇਸ ਵਕਤ ਇੱਕ ਲਿਸਟ ਜਿਹੜੀ ਆਈ ਹੈ ਉਸ ਦੇ ਬਾਰੇ ਵੀ ਦੱਸ ਦਿੰਦੇ ਹਾਂ। ਪੰਜਾਬ ਦੇ ਜਿਹੜੇ ਕੁੱਲ 30 ਦੱਸੇ ਜਾ ਰਹੇ ਨੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਤੋਂ 5 ਨੇ, ਗੁਰਦਾਸਪੁਰ ਤੋਂ 1 ਨੇ, ਤਰਨਤਾਰਨ ਤੋਂ ਜਿਹੜਾ ਇੱਕ ਵਿਅਕਤੀ ਹੈ, 4 ਜਲੰਧਰ ਤੋਂ ਨੇ, 6 ਜਿਹੜੇ ਕਪੂਰਥਲਾ ਤੋਂ ਨੇ, ਹੁਸ਼ਿਆਰਪੁਰ ਤੋਂ ਜਿਹੜੇ 2 ਵਿਅਕਤੀ ਨੇ, ਲੁਧਿਆਣਾ ਤੋਂ 2 ਜਾਣੇ ਨੇ, SBS ਨਗਰ ਤੋਂ 2 ਜਾਣੇ ਨੇ, ਪਟਿਆਲਾ ਤੋਂ ਕੁੱਲ 4 ਜਾਣੇ ਨੇ, ਸੰਗਰੂਰ ਤੋਂ 1 ਹੈ, SAS ਨਗਰ ਤੋਂ 1 ਹੈ ਤੇ ਫਤਿਹਗੜ੍ਹ ਸਾਹਿਬ ਤੋਂ 1 ਹੈ। ਤਕਰੀਬਨ ਜਿਹੜੀ 30 ਜਿਹੜੇ ਵਿਅਕਤੀਆਂ ਦੀ ਲਿਸਟ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ। ਸੋ ਬਿਲਕੁਲ ਇਹ ਜਿਹੜਾ ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਅੰਮ੍ਰਿਤਸਰ ਏਅਰਪੋਰਟ ਦੀਆਂ, ਜਿੱਥੇ ਅੱਜ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵੱਡਾ ਐਕਸ਼ਨ ਲਿਆ ਗਿਆ। 47ਵੇਂ ਜਿਹੜੇ ਰਾਸ਼ਟਰਪਤੀ ਜਦੋਂ ਬਣੇ ਸੀਗੇ USA ਦੇ, ਤਾਂ ਉਸ ਵੇਲੇ ਸਹੁੰ ਚੁੱਕੀ ਗਈ ਸੀ ਡੋਨਲਡ ਟਰੰਪ ਵੱਲੋਂ, ਤੇ ਇਹੀ ਕਿਹਾ ਗਿਆ ਸੀਗਾ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਏਗਾ, ਉਹਨਾਂ ਨੂੰ ਜ਼ਰੂਰ ਜਿਹੜਾ ਇੱਥੋਂ ਵਾਪਸ ਭੇਜਿਆ ਜਾਏਗਾ। ਸੋ ਪਹਿਲਾਂ ਕੋਲੰਬੀਆ ਦੇ ਵਿੱਚ ਭੇਜੇ ਗਏ ਸੀਗੇ ਨੌਜਵਾਨ, ਏਅਰਪੋਰਟ ਦੇ ਵਿੱਚ ਭੇਜੇ ਗਏ ਸੀਗੇ। ਸੋ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਵਕਤ ਕਿਸ ਤਰੀਕੇ ਨਾਲ ਇੱਥੇ ਪ੍ਰਸ਼ਾਸਨ ਮੌਜੂਦ ਹੈ। ਸੋ ਕੋਲੰਬੀਆ ਦੇ ਵਿੱਚ ਜਦੋਂ ਭੇਜਿਆ ਗਿਆ ਸੀਗਾ ਤੇ ਜਿਹੜਾ ਨਾ ਕਰ ਦਿੱਤੀ ਗਈ ਸੀ ਕੋਲੰਬੀਆ ਦੀ ਲੀਡਰਸ਼ਿਪ ਵੱਲੋਂ, ਸਰਕਾਰ ਵੱਲੋਂ ਕਿ ਅਸੀਂ ਇਹਨਾਂ ਨੂੰ ਨਹੀਂ ਰੱਖਣਾ। ਸੋ ਜਿਹੜਾ ਡੋਨਲਡ ਟਰੰਪ ਵੱਲੋਂ 50% ਜਿਹੜਾ ਟੈਰਿਫ ਟੈਕਸ ਸੀਗਾ ਜਿਹੜਾ ਉੱਥੇ ਐਲਾਨ ਕਰ ਦਿੱਤਾ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਆਪ ਹੀ ਉਹਨਾਂ ਨੂੰ ਆਪਣੇ ਕੋਲੰਬੀਆ ਤੋਂ ਜਹਾਜ਼ ਭੇਜ ਕੇ ਆਪਣੇ ਜਿਹੜੇ ਉੱਥੇ ਡਿਪੋਰਟ ਕੀਤੇ ਹੋਏ ਵਿਅਕਤੀ ਸੀ ਉਹਨਾਂ ਨੂੰ ਵਾਪਸ ਬੁਲਾਉਣਾ ਪਿਆ। ਸੋ ਅੱਜ ਭਾਰਤ ਦੇ ਵਿੱਚ ਵੀ ਪਹੁੰਚੇ ਨੇ। ਤਸਵੀਰਾਂ ਜਿਹੜੀਆਂ ਨਾਲ ਦੇ ਨਾਲ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ ਏਅਰਪੋਰਟ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ।
ਜਿਹੜੇ ਉਹ ਨੌਜਵਾਨ ਨੇ ਜਾਂ ਜਿਹੜੇ ਉੱਥੇ ਵਿਅਕਤੀ ਜਿਹੜੇ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੀ ਚੈਕਿੰਗ ਹੋ ਸਕਦੀ ਹੈ, ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਕਿਉਂਕਿ ਕੀ ਰਿਕਾਰਡ ਬੋਲਦੇ ਨੇ, ਕਿਉਂਕਿ ਉੱਥੇ ਜਾ ਕੇ ਕੁਝ ਲੋਕ ਜਿਹੜੇ ਨੇ ਸਿਟੀਜ਼ਨਸ਼ਿਪ ਲੈਣ ਲਈ ਅਜ਼ਾਈਲਮ ਜਿਹੜਾ ਅਪਲਾਈ ਕਰਦੇ ਨੇ, ਉੱਥੇ ਜਾ ਕੇ ਵਕੀਲ ਹਾਇਰ ਕਰਦੇ ਨੇ, ਆਪਣੇ ਆਪ ਨੂੰ ਥ੍ਰੈਟ ਦੱਸਦੇ ਨੇ ਕਿ ਸਾਨੂੰ ਇੰਡੀਆ ਦੇ ਵਿੱਚ ਥ੍ਰੈਟ ਹੈ, ਸਾਨੂੰ ਉੱਥੇ ਜਿਹੜੀ ਸਾਡੀ ਜਾਨ ਨੂੰ ਖਤਰਾ ਹੈ, ਸੋ ਜਿਸ ਕਾਰਨ ਸਾਨੂੰ ਇੱਥੇ ਅਮਰੀਕਾ ਦੇ ਵਿੱਚ ਜਿਹੜੀ ਹੈ ਸਿਟੀਜ਼ਨਸ਼ਿਪ ਦੇ ਦਿੱਤੀ ਜਾਵੇ। ਸੋ ਇਸ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਡੰਕੀ ਲਗਾ ਕੇ ਜਾਇਆ ਜਾਂਦਾ ਪਨਾਮਾ ਦੇ ਜੰਗਲਾਂ ਰਾਹੀਂ। ਸੋ ਕਈ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਸੋ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਿਹਾ ਜਾਂਦਾ। ਸੋ ਉਹਨਾਂ ਨੂੰ ਅੱਜ ਡਿਪੋਰਟ ਕਰ ਦਿੱਤਾ ਗਿਆ। ਸੋ ਜਹਾਜ਼ ਜਿਹੜਾ ਅੰਮ੍ਰਿਤਸਰ ਵਿੱਚ ਪਹੁੰਚ ਚੁੱਕਿਆ 2:02 ਤੇ। ਸੋ ਤਸਵੀਰਾਂ ਤੁਸੀਂ ਲਗਾਤਾਰ ਇੱਥੋਂ ਦੇਖ ਰਹੇ ਹੋ। ਸੋ ਹੋਰ ਇਸ ਮਾਮਲੇ ਵਿੱਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਜ਼ਰੂਰ ਦੱਸਾਂਗੇ। ਦੇ ਵਿੱਚ ਸੋ 104 ਜਿਹੜੇ ਪਹੁੰਚ ਚੁੱਕੇ ਨੇ, ਹਰਿਆਣਾ ਦੇ ਲੋਕ ਨੇ, ਮਹਾਰਾਸ਼ਟਰ ਦੇ ਲੋਕ ਨੇ, ਪੰਜਾਬ ਦੇ ਲੋਕ ਨੇ, ਚੰਡੀਗੜ੍ਹ ਤੋਂ ਦੋ ਵਿਅਕਤੀ ਦੱਸੇ ਜਾ ਰਹੇ ਆ। ਸੋ ਵਧੇਰੀ ਕੀ ਇਸ ਮਾਮਲੇ ਵਿੱਚ ਜਾਣਕਾਰੀ ਨਿਕਲ ਕੇ ਆਉਂਦੀ ਆ, ਜ਼ਰੂਰ ਤੁਹਾਨੂੰ ਸਾਂਝੀ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।